ਉਹ ਤੁਹਾਡਾ ਚੀਫ ਮਿਨਿਸਟਰ ਖੜਾ ਹੁੰਦਾ ਹੈ ਔਰ ਸਾਡੇ ਮੰਤਰੀ ਨੂੰ ਇੱਕ ਨੂੰ ਕਹਿੰਦਾ, ਜਿਹੜਾ ਕਾਂਗਰਸ ਦਾ ਪ੍ਰਧਾਨ ਵੀ ਹੈ, ਓਏ ਮੈਂ ਤੇਰੀ ਬਾਡੀਆਂ ਵਾਲੀ ਖੋਲ੍ਹਾਂ ਫਾਈਲ ਤੇ ਫੇਰ ਬੰਦ ਆ। ਕੀ ਇਹਨਾਂ ਨੂੰ ਦੱਸਣਗੇ? ਐਡੀ ਬੇਸ਼ਰਮੀ ਕਿ ਤੁਸੀਂ ਹਾਊਸ ਦੇ ਵਿੱਚ ਕਹਿ ਰਹੇ ਹੋ, ਅਸੈਂਬਲੀ ਦੇ ਫਲੋਰ ਤੇ ਕਹਿ ਰਹੇ ਹੋ ਕਿ ਤੇਰੀ ਫਾਈਲ ਹੈ, ਉਸ ਤੋਂ ਬਾਅਦ ਉਹ ਫਾਈਲ ਖੁੱਲਦੀ ਕਿਉਂ ਨਹੀਂ ਗੀ? ਕੀ ਗਿੱਟੀ ਮਿੱਟੀ ਆ ਦੋਨਾਂ ਦੀ? ਕੀ ਰਾਤ ਨੂੰ ਮਿਲਦੇ ਨੇ ਇਹ? ਇਹ ਨਹੀਂ ਹੋ ਰਿਹਾ। ਕਿੰਨੀਆਂ ਫਾਈਲਾਂ ਦੱਬੀਆਂ ਹੋਈਆਂ ਨੇ। ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਹੈ, ਅਰਬਾਂ ਰੁਪਏ ਦੀ ਜ਼ਮੀਨ ਆ ਮੋਹਾਲੀ ਤੇ ਚੰਡੀਗੜ੍ਹ ਦੇ ਨਾਲ, ਕਿਉਂ ਨਹੀਂ ਉਹਦੀ ਜਾਂਚ ਹੋ ਰਹੀ?
ਤੁਹਾਨੂੰ ਕੀ ਲੱਗਦਾ ਕਿ ਆਪਸ ਦੇ ਵਿੱਚ ਮਿਲ ਕੇ ਚੱਲ ਰਹੇ ਆ?
ਦ- ਹਜੇ ਸ਼ੱਕ ਹੈ ਕੋਈ? ਨਹੀਂ ਤਾਂ ਮੈਨੂੰ ਦੱਸ ਦਿਓ। ਸਾਰਿਆਂ ਦੀ ਉੱਤੇ ਸੁੱਖ ਵਿਲਾਸ ਦੀ ਗੱਲ ਕਰਦੇ ਸੀ, ਸਿਸਵਾਂ ਵਾਲੇ ਮਹਿਲ ਦੀ ਗੱਲ ਕਰਦੇ ਸੀ, ਬਾਕੀ ਥਾਵਾਂ ਦੀ ਗੱਲ ਕਰਦੇ ਸੀ, ਹੁਣ ਕਿਉਂ ਨਹੀਂ ਹੋ ਰਹੀ ਐਕਟੀਵਿਟੀ ਉਹਦੇ ਤੇ? ਕਿਉਂ ਨਹੀਂ ਹੋ ਰਹੀ? ਕਹਿੰਦੇ ਐਕਸਪਲੇਨ, ਮੈਂ ਕਰ ਦਿੰਦਾ ਐਕਸਪਲੇਨ, ਇਹ ਤਾਂ ਨਹੀਂ ਕਰ ਪਾਉਣਗੇ। ਪੈਸਾ ਹੁਣ ਖੁਦ ਪਲਾਟ ਲੈ ਲਏ ਉੱਥੇ, ਉਹੀ ਫਾਰਮ ਹਾਊਸ ਬਣਾ ਲਏ ਜਿਹੜੇ ਇਹਨਾਂ ਨੇ ਬਣਾਏ ਸੀ, ਉਹੀ ਰੇਤੇ ਦਾ ਪੈਸਾ ਜੋ ਇਹਨਾਂ ਦੀ ਜੇਬ 'ਚ ਜਾਂਦਾ, ਇਹਨਾਂ ਦੇ ਜਾਂਦਾ, ਉਹੀ ਗੈਂਗਸਟਰ ਪੁਲਿਸ ਵਾਲੇ ਇਹਨਾਂ ਨੂੰ ਹਿੱਸਾ ਦੇਣ ਲੱਗ ਗਏ ਨੇ।